wishav warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਕਮਨਪ੍ਰੀਤ ਕੌਰ। ਤਾਂ ਗੱਲ ਕਰਦੇ ਹਾਂ ਧੀਰੂਭਾਈ ਅੰਬਾਨੀ ਦੀ। ਅੱਜ ਉਹਨਾਂ ਦੀ Birth Anniversary ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਰਿਲਾਇੰਸ ਇੰਡਸਟਰੀਜ਼ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਕਿਵੇਂ ਉਹਨਾਂ ਦੇ ਵੱਲੋਂ 300 ਰੁਪਏ, ਮਹਿਜ਼ 300 ਰੁਪਏ ਦੇ ਨਾਲ ਆਪਣੇ ਲੱਖਾਂ ਕਰੋੜਾਂ ਦਾ ਕਾਰੋਬਾਰ ਸੈੱਟ ਕਰਿਆ ਗਿਆ। ਜਦੋਂ ਧੀਰਜ ਲਾਲ ਹੀਰਾ ਚੰਦ ਅੰਬਾਨੀ ਉਰਫ ਧੀਰੂਭਾਈ ਅੰਬਾਨੀ ਨੂੰ ਹੋਸ਼ ਆਈ ਤਾਂ ਉਹਨਾਂ ਦੇ ਘਰ ਦੀ ਆਰਥਿਕ ਹਾਲਤ ਠੀਕ ਨਹੀਂ ਸੀ। ਮਾੜੇ ਹਾਲਾਤਾਂ ਕਾਰਨ 16 ਸਾਲ ਦੀ ਉਮਰ ਦੇ ਵਿੱਚ ਪਿੰਡ ਦੇ ਧਾਰਮਿਕ ਸਥਾਨ ਨੇੜੇ ਫਲ ਤੇ ਪਕੌੜੇ ਵੇਚਣ ਲੱਗ ਪਏ, ਪਰ ਉਸ ਨੂੰ ਇਸ ਕੰਮ ਦਾ ਬਹੁਤ ਲਾਭ ਨਹੀਂ ਮਿਲਿਆ। ਉਸਨੇ ਦੇਖਿਆ ਕਿ ਜੇ ਸੈਲਾਨੀ ਸਾਲ ਭਰ ਆਉਂਦੀ ਤਾਂ ਇਸ ਕੰਮ ਦੇ ਵਿੱਚ ਫਾਇਦਾ ਹੈ, ਪਰ ਅਜਿਹਾ ਸੰਭਵ ਨਹੀਂ ਸੀ। ਅਜਿਹੇ 'ਚ ਉਸਨੇ ਕੁਝ ਸਮੇਂ ਬਾਅਦ ਇਹ ਕੰਮ ਕਰਨਾ ਬੰਦ ਕਰ ਦਿੱਤਾ। ਇਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ 1948 ਦੇ ਵਿੱਚ ਆਪਣੇ ਵੱਡੇ ਭਰਾ ਰਮਨੀਕ ਲਾਲ ਦੀ ਮਦਦ ਦੇ ਨਾਲ ਉਹ ਯਮਨ ਦੇ ਅਦਨ ਸ਼ਹਿਰ ਪਹੁੰਚ ਗਏ। ਇੱਥੇ ਉਸਨੇ ਇੱਕ ਕੰਪਨੀ ਦੇ ਵਿੱਚ 300 ਰੁਪਏ ਪ੍ਰਤੀ ਮਹੀਨਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਯਮਨ ਦੇ ਵਿੱਚ ਅਰਬ ਵਪਾਰੀ ਲਈ ਵੀ ਕੰਮ ਕੀਤਾ। ਧੀਰੂਭਾਈ ਅੰਬਾਨੀ ਯਮਨ ਦੇ ਇੱਕ ਪੈਟਰੋਲ ਪੰਪ ਤੇ ਕੰਮ ਕਰਦੇ ਸਨ। ਕੰਮ ਪ੍ਰਤੀ ਉਸਦੀ ਲਗਨ ਅਤੇ ਮਿਹਨਤ ਨੂੰ ਦੇਖਦਿਆਂ ਕੰਪਨੀ ਨੇ ਉਸ ਨੂੰ ਆਪਣਾ ਮੈਨੇਜਰ ਬਣਾ ਦਿੱਤਾ। ਪਰ ਉੱਥੇ ਕਰੀਬ 6 ਸਾਲ ਬਿਤਾਉਣ ਤੋਂ ਬਾਅਦ ਧੀਰੂਭਾਈ 1954 ਦੇ ਵਿੱਚ ਭਾਰਤ ਆ ਗਏ। 1955 ਦੇ ਵਿੱਚ ਉਹ ਆਪਣੀ ਜੇਬ ਦੇ ਵਿੱਚ 500 ਰੁਪਏ ਲੈ ਕੇ ਕਿਸਮਤ ਅਜ਼ਮਾਉਣ ਦੇ ਲਈ ਮੁੰਬਈ ਪਹੁੰਚ ਗਏ। ਉਸ ਦਾ ਕਾਰੋਬਾਰ ਸਫ਼ਰ ਮੁੰਬਈ ਸ਼ਹਿਰ ਤੋਂ ਹੀ ਸ਼ੁਰੂ ਹੁੰਦਾ ਹੈ। ਮੁੰਬਈ ਪਹੁੰਚਣ ਤੋਂ ਬਾਅਦ ਧੀਰੂਭਾਈ ਅੰਬਾਨੀ ਨੇ ਭਾਰਤੀ ਬਾਜ਼ਾਰ ਨੂੰ ਨੇੜਿਓਂ ਸਮਝਿਆ। ਉਸ ਸਮੇਂ ਉਸਨੇ ਮਹਿਸੂਸ ਕੀਤਾ ਕਿ ਭਾਰਤ ਦੇ ਵਿੱਚ ਪੋਲੀਸਟਰ ਦੀ ਮੰਗ ਸਭ ਤੋਂ ਵੱਧ ਹੈ ਤੇ ਦੂਜੇ ਪਾਸੇ ਵਿਦੇਸ਼ਾਂ ਦੇ ਵਿੱਚ ਭਾਰਤੀ ਮਸਾਲਿਆਂ ਦੀ ਮੰਗ ਬਹੁਤ ਜ਼ਿਆਦਾ ਹੈ ਤੇ ਉਸਨੇ ਆਪਣਾ ਕਾਰੋਬਾਰ ਸ਼ੁਰੂ ਕਰਨ ਦੀ ਯੋਜਨਾ ਬਣਾਈ ਅਤੇ ਕਿਰਾਏ ਦੇ ਮਕਾਨ ਲੈ ਲਿਆ। 1958 ਦੇ ਵਿੱਚ ਧੀਰੂਭਾਈ ਨੇ ਆਪਣੇ ਚਚੇਰੇ ਭਰਾ ਚੰਪਕ ਲਾਲ ਦਿਮਾਨੀ ਦੀ ਮਦਦ ਦੇ ਨਾਲ ਰਿਲਾਇੰਸ ਕਮਰਸ਼ੀਅਲ ਕਾਰਪੋਰੇਸ਼ਨ ਦੀ ਸਥਾਪਨਾ ਕੀਤੀ। ਇਸ ਕੰਪਨੀ ਰਾਹੀਂ ਉਹ ਪੱਛਮੀ ਦੇਸ਼ਾਂ ਨੂੰ ਅਦਰਕ, ਹਲਦੀ, ਇਲਾਇਚੀ, ਕੱਪੜੇ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਬਰਾਮਦ ਕਰਦਾ ਸੀ। ਇੱਥੋਂ ਸ਼ੁਰੂ ਹੁੰਦਾ ਹੈ ਉਸਦਾ ਕਾਰੋਬਾਰੀ ਸਫ਼ਰ ਤੇ ਜਿਹੜਾ ਕਿ ਕਾਫੀ ਅੱਗੇ ਵਧਦਾ ਗਿਆ। ਧੀਰੂਭਾਈ ਅੰਬਾਨੀ ਨੇ ਇੱਥੋਂ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਕੁਝ ਹੀ ਸਮੇਂ ਦੇ ਵਿੱਚ ਉਹ ਕਰੋੜਪਤੀ ਬਣ ਗਿਆ। ਇੱਕ ਤੋਂ ਬਾਅਦ ਇੱਕ ਕੰਪਨੀ ਸ਼ੁਰੂ ਕਰਦੇ ਹੋਏ ਉਹ ਸਾਲ 2000 ਦੇ ਵਿੱਚ ਦੇਸ਼ ਦੇ ਸਭ ਤੋਂ ਅਮੀਰ ਕਾਰੋਬਾਰੀ ਬਣ ਗਏ। ਜਦੋਂ ਧੀਰੂਭਾਈ ਅੰਬਾਨੀ ਨੇ 1958 ਦੇ ਵਿੱਚ ਰਿਲਾਇੰਸ ਕਮਰਸ਼ੀਅਲ ਕਾਰਪੋਰੇਸ਼ਨ ਦੀ ਸ਼ੁਰੂਆਤ ਕੀਤੀ ਤਾਂ ਉਸਨੇ ਇੱਕ ਮੇਜ਼, ਤਿੰਨ ਕੁਰਸੀਆਂ ਤੇ ਦੋ ਸਹਿਯੋਗੀਆਂ ਦੇ ਨਾਲ 350 ਵਰਗ ਫੁੱਟ ਵਿੱਚ ਦਫ਼ਤਰ ਸ਼ੁਰੂ ਕੀਤਾ ਸੀ। 1998 ਦੇ ਵਿੱਚ ਧੀਰੂਭਾਈ ਅੰਬਾਨੀ ਨੂੰ ਏਸ਼ੀਆ ਦੇ ਵੀਕ ਮੈਗਜ਼ੀਨ ਦੁਆਰਾ ਪਾਵਰ 50 ਏਸ਼ੀਆ ਦੇ ਸਭ ਤੋਂ ਸ਼ਕਤੀਸ਼ਾਲੀ ਲੋਕਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ। 2001 ਦੇ ਵਿੱਚ ਰਿਲਾਇੰਸ ਇੰਡਸਟਰੀਜ਼ ਫੋਰਬਸ ਇੰਟਰਨੈਸ਼ਨਲ 500 ਕੰਪਨੀਆਂ ਦੀ ਸੂਚੀ ਵਿੱਚ ਦਾਖਲ ਹੋਣ ਵਾਲੀ ਪਹਿਲੀ ਭਾਰਤੀ ਪ੍ਰਾਈਵੇਟ ਕੰਪਨੀ ਬਣ ਗਈ। ਧੀਰੂਭਾਈ ਅੰਬਾਨੀ ਨੇ 1955 ਦੇ ਵਿੱਚ ਕੋਕਿਲਾਬੇਨ ਨਾਲ ਵਿਆਹ ਕੀਤਾ ਸੀ ਤੇ ਰਿਲਾਇੰਸ ਇੰਡਸਟਰੀਜ਼ ਦੀ ਕਾਮਯਾਬੀ ਪਿੱਛੇ ਧੀਰੂਭਾਈ ਅੰਬਾਨੀ ਦੇ ਨਾਲ ਨਾਲ ਕੋਕਿਲਾਬੇਨ ਦਾ ਵੀ ਪੂਰਾ ਯੋਗਦਾਨ ਹੈ। ਕੋਕਿਲਾ ਨੇ ਜ਼ਿੰਦਗੀ ਦੇ ਹਰ ਉਤਰਾਅ ਚੜ੍ਹਾਅ 'ਚ ਧੀਰੂਭਾਈ ਅੰਬਾਨੀ ਦਾ ਸਾਥ ਦਿੱਤਾ ਸੀ। ਤੇ ਅੱਗੇ ਵਧਦੇ ਹਾਂ, 4 ਜੂਨ 2002 ਨੂੰ ਧੀਰੂਭਾਈ ਅੰਬਾਨੀ ਨੂੰ ਦੂਜਾ ਦਿਲ ਦਾ ਦੌਰਾ ਪਿਆ। ਉਹਨਾਂ ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ। ਧੀਰੂਭਾਈ ਅੰਬਾਨੀ ਦੀ 6 ਜੁਲਾਈ 2002 ਨੂੰ ਮੌਤ ਹੋ ਗਈ ਸੀ। ਧੀਰੂਭਾਈ ਅੰਬਾਨੀ ਦੀ ਮੌਤ ਦੇ 2 ਸਾਲ ਦੇ ਅੰਦਰ ਹੀ ਮੁਕੇਸ਼ ਅਤੇ ਅਨਿਲ ਅੰਬਾਨੀ ਵਿਚਾਲੇ ਝਗੜਾ ਸਾਹਮਣੇ ਆਉਣ ਲੱਗਾ। ਦੋਵਾਂ ਭਰਾਵਾਂ ਵਿਚਾਲੇ ਕੰਧ ਇੰਨੀ ਵੱਡੀ ਹੋ ਗਈ ਕਿ ਧੀਰੂਭਾਈ ਅੰਬਾਨੀ ਦੀ ਪਤਨੀ ਕੋਕਿਲਾਬੇਨ ਨੇ ਕਾਰੋਬਾਰ ਨੂੰ ਵੰਡ ਦਿੱਤਾ। ICICI ਤੇ ਬੈਂਕ ਦੇ ਤਤਕਾਲੀ ਚੇਅਰਮੈਨ VK Kamat ਨੇ ਇਸ ਵੰਡ ਵਿੱਚ ਅਹਿਮ ਭੂਮਿਕਾ ਨਿਭਾਈ ਸੀ।